ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਨੇ ਵੀ ਕਰਜ਼ਾ ਲੈ ਕੇ ਮੁੱਕਰਨਾ ਹੈ, ਉਹਨਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ। ਜਿੰਨਾ ਮਰਜ਼ੀ ਪਿੰਡ ਵਿੱਚੋਂ ਪੈਸੇ ਉਧਾਰ ਲੈ ਲਓ, ਕਰਜ਼ਾ ਲੈ ਲਓ, ਗੌਰਮੈਂਟ ਤੋਂ ਲੈ ਲਓ, ਤੇ ਬਾਅਦ ਦੇ ਵਿੱਚ ਡਰਾਵਾ ਦਿਆ ਕਰੋ ਕਿ ਅਸੀਂ ਮਰਾਂਗੇ, ਅਸੀਂ ਫਾਹਾ ਲੈ ਕੇ ਮਰਦੇ ਹਾਂ, ਅਸੀਂ ਨਹਿਰ ਛਾਲ ਮਾਰਦੇ ਹਾਂ, ਇਹ ਡਰਾਵਾ ਦੇ ਦਿਆ ਕਰੋ। ਤੇ ਜਦੋਂ ਤੁਸੀਂ ਮਰ ਗਏ ਫਾਹਾ ਲੈ ਕੇ ਜਾਂ ਨਹਿਰ ਛਾਲ ਮਾਰ ਕੇ, ਉਦੋਂ ਬਾਅਦ ਦੇ ਵਿੱਚ ਤੁਹਾਨੂੰ ਬਚਾਉਣ ਵਾਸਤੇ, ਤੁਹਾਡੇ ਪਰਿਵਾਰ ਦੇ ਬੰਦੇ ਨੂੰ ਨੌਕਰੀ ਦਿਵਾਉਣ ਵਾਸਤੇ, ਤੁਹਾਨੂੰ ਦਸ ਵੀਹ ਲੱਖ ਰੁਪਇਆ ਦਿਵਾਉਣ ਵਾਸਤੇ ਕਿਸਾਨ ਆਗੂ ਦਲਾਲ ਹੈਗੇ ਨੇ। ਉਹ ਆ ਕੇ ਧਰਨਾ ਲਾਉਣਗੇ ਤੁਹਾਡੇ ਪਿੰਡ ਦੇ ਵਿੱਚ, ਸਰਕਾਰ ਤੋਂ ਮੰਗ ਰੱਖਣਗੇ ਕਿ ਜਿਹੜਾ ਬੰਦਾ ਮਰਿਆ ਇਹਨੂੰ ਵੀਹ ਲੱਖ ਰੁਪਇਆ ਦਿਓ, ਪਰਿਵਾਰ ਨੂੰ ਨੌਕਰੀ ਦਿਓ, ਇਹ ਬੰਦਾ ਮਰ ਗਿਆ। ਮੈਂ ਗੱਲ ਕਿਉਂ ਕਹਿਣ ਲੱਗਾ, ਜਿਹੜਾ ਗੁਰਲਾਲ ਸਿੰਘ ਮੜਾਕ ਪਿੰਡ ਦਾ ਤੇ ਉਹਦਾ ਮੁੰਡਾ ਨਹਿਰ ਛਾਲ ਮਾਰ ਕੇ ਮਰੇ ਸੀ, ਤੇ ਜਿਨ੍ਹਾਂ ਬੰਦਿਆਂ ਨੇ ਕਰਜ਼ਾ ਦਿੱਤਾ ਸੀ ਉਹਦਾ ਉਹਨੇ ਲੈਤਾ ਸੀ ਨਾਂ, ਕਹਿੰਦਾ ਵੀ ਇਹਨਾਂ ਇਹਨਾਂ ਬੰਦਿਆਂ ਨੂੰ ਫਸਾ ਦਿਓ, ਇਹ ਮੈਨੂੰ ਤੰਗ ਕਰਦੇ ਸੀ। ਤੇ ਹੁਣ ਪੁਲਿਸ ਉਹਨਾਂ ਨੂੰ ਲੱਭ ਰਹੀ ਹੈ। ਹੁਣ ਕੀ ਕੀਤਾ, ਕਿਸਾਨ ਜਥੇਬੰਦੀਆਂ ਨੇ ਜਾ ਕੇ ਧਰਨਾ ਲਾਤਾ ਕਿ ਜਿਨ੍ਹਾਂ ਨੇ ਕਰਜ਼ਾ ਦਿੱਤਾ ਸੀ ਉਹਨਾਂ ਨੂੰ ਫੜੋ। ਜਾਣੀ ਕਿ ਦੇਖੋ ਇਹ ਦਲਾਲ ਕਰਦੇ ਕੀ ਹੈ। ਮੈਂ ਵੀਡੀਓ ਤਾਂ ਪਾ ਰਿਹਾ ਅੱਜ ਵੀ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਕਰਜ਼ਾ ਚੱਕੋ ਤੇ ਕਰਜ਼ਾ ਚੱਕਣ ਤੋਂ ਬਾਅਦ ਵੀ ਧਮਕੀ ਦਿਓ ਵੀ ਅਸੀਂ ਮਰਦੇ ਹਾਂ ਤੇ ਨਹੀਂ ਸਾਨੂੰ ਕਰਜ਼ਾ ਮੁਕਤ ਕਰੋ। ਤੇ ਜੇ ਤੁਸੀਂ ਮਰ ਗਏ ਤਾਂ ਕਿਸਾਨ ਜਥੇਬੰਦੀਆਂ ਵਾਲੇ ਆਗੂ ਜਿਹੜੇ ਨੇ, ਕਿਉਂਕਿ ਉਹਨਾਂ ਨੇ ਵੀ ਦਲਾਲੀ ਲੈਣੀ ਹੁੰਦੀ ਆ ਵਿੱਚੋਂ ਸੌਦਾ ਕਰਾ ਕੇ, ਤੇ ਉਹ ਜਦੋਂ ਤੁਸੀਂ ਕਰਜ਼ਾ ਲਓਗੇ ਉਹਨੂੰ ਫਸਾ ਦੇਣਗੇ ਨਾਲੇ ਤਾਂ, ਤੇ ਨਾਲੇ ਆਪਣਾ ਘਰ ਪੂਰਾ ਕਰ ਲੈਣਗੇ। ਇਹ ਬੇਨਤੀ ਮੈਂ ਕਿਉਂ ਕਰ ਰਿਹਾ ਅੱਜ, ਇਹਨੂੰ ਥੋੜਾ ਜਿਹਾ ਸੀਰੀਅਸ ਹੋ ਕੇ ਸੁਣੋ। ਜਿਹੜੇ ਬੰਦੇ ਪੰਜਾਬ ਵਿੱਚ ਬੈਠੇ ਇਹ ਕਹਿੰਦੇ ਨੇ ਨਾ ਕਿ ਸਾਡਾ ਭਾਰਤ ਕਹਿਣਗੇ ਮਹਾਨ ਹੈ, ਦੂਜੇ ਪਾਸੇ ਸਾਡਾ ਭਾਰਤ ਫੋਰਨ ਕੰਟਰੀਆਂ ਨਾਲੋਂ ਸੌ ਸਾਲ ਪਿੱਛੇ ਹੈ, ਜਾਣੀ ਕਿ Canada, America, German, Australia, England ਸਾਡੇ ਨਾਲੋਂ ਸੌ ਸਾਲ ਅੱਗੇ ਨੇ, ਤਰੱਕੀ ਕੀਤੀ ਉਹਨਾਂ ਨੇ, ਇਹ ਕਹਿੰਦੇ ਆ ਨਾ। ਤੇ ਉਹਨਾਂ ਮੁਲਕਾਂ ਦੇ ਵਿੱਚ ਵੀ ਜੇ ਕੋਈ ਵੱਧ ਤੋਂ ਵੱਧ ਕਰਪਟ ਬੰਦਾ ਹੈ ਉਹ ਪੰਜਾਬੀ ਹੈ। ਮੈਂ ਇੱਕ ਦਿਨ ਬਿਰਦੀ ਪੀਟਰ ਪੀਟਰ ਦੀ ਗੱਲ ਕੀਤੀ ਸੀ ਤੇ ਉਹਨੇ ਸੌ ਮਿਲੀਅਨ ਦਾ ਜਾਣੀ ਕਿ ਟੈਕਸ ਚੋਰੀ ਕੀਤਾ, ਉਹਨੂੰ ਗ੍ਰਿਫਤਾਰ ਕਰ ਲਿਆ ਸੀ। ਕੌਣ ਆ ਜੀ ਉਹ? ਪੰਜਾਬੀ। ਤੇ ਉਹਦੇ ਘਰ ਗਿਆਨੀ ਰਘਵੀਰ ਸਿੰਘ ਗਏ ਸੀ ਅਰਦਾਸ ਕਰਨ ਵਾਸਤੇ, ਤੇ ਬਾਅਦ ਦੇ ਵਿੱਚ ਵੀਡੀਓ ਵਾਇਰਲ ਹੋ ਗਈ। ਅਗਲਿਆਂ ਨੇ ਪਤਾ ਕੀ ਕੀਤਾ, ਪਾਇਆ ਹੋਣਾ ਪੰਜ ਸੌ ਪਾਉਂਡ ਲਿਫਾਫੇ ਵਿੱਚ, ਅਰਦਾਸ ਕਰਕੇ ਸਾਹਮਣੇ ਫੜਾਇਆ ਵੀ ਜਥੇਦਾਰ ਨੂੰ ਫੜਾ ਰਿਹਾ ਸੀ ਪੰਜ ਸੌ ਪਾਉਂਡ। ਕਿੰਨਾ ਹੋਇਆ ਪੰਜ ਸੌ ਪਾਉਂਡ ਦਾ?
ਪੰਜ ਕੁ ਲੱਖ ਹੀ ਹੋਇਆ, ਸੌਰੀ ਪੰਜਾਹ ਹਜ਼ਾਰ ਹੀ ਹੋਇਆ, ਸੌ ਰੁਪਈਏ ਦਾ ਹੈਗਾ ਪਾਉਂਡ। ਪੰਜਾਹ ਹਜ਼ਾਰ ਰੁਪਈਆ ਦੇ ਕੇ ਪੂਰੀ ਕੌਮ ਦੇ ਮੱਥੇ ਤੇ ਕਲੰਕ ਮੜ੍ਹਤਾ ਵੀ ਅਸੀਂ ਤੁਹਾਡੇ ਜਥੇਦਾਰ ਨੂੰ ਪੰਜਾਹ ਹਜ਼ਾਰ ਰੁਪਈਆ ਅਰਦਾਸ ਕਰਾਈ ਦਾ ਦੇਣ ਲੱਗੇ ਹਾਂ। ਅਰਦਾਸ ਕਾਹਦੀ ਕੀਤੀ ਸੀ? ਵੀ ਤੁਹਾਡੇ ਕੰਮਾਂ ਵਿੱਚ ਬਰਕਤ ਪਾਵੇ। ਜਦੋਂ ਅਸੀਂ ਪੈਲਸ ਵਿੱਚ ਵਿਆਹ ਕਰਦੇ ਹਾਂ ਨਾ, ਪਹਿਲਾਂ ਗੁਰਦੁਆਰੇ ਜਾ ਕੇ ਆਨੰਦ ਕਰਦੇ ਹਾਂ। ਆਨੰਦ ਕਾਰਜ ਨੂੰ ਕੀ ਕਹਿੰਦੇ ਆ? ਸੱਚੇ ਪਾਤਸ਼ਾਹ ਜੀ, ਆਨੰਦ ਕਾਰਜ ਦੀ ਰਸਮ ਅਦਾ ਹੋ ਗਈ, ਹੁਣ ਸਾਡੇ ਰਹਿੰਦੇ ਕਾਰਜਾਂ ਵਿੱਚ ਸਹਾਈ ਹੋਇਓ। ਮਤਲਬ ਕਿ ਅਸੀਂ ਪੈਲਸ ਵਿੱਚ ਸ਼ਰਾਬ ਪੀ ਕੇ ਨੱਚਾਂਗੇ, ਸਾਡੇ ਨਾਲ ਤੁਸੀਂ ਵੀ ਨੱਚਿਓ। ਇਹੀ ਹੈ ਨਾ ਅਰਦਾਸ ਵੀ ਰਹਿੰਦੇ ਕਾਰਜਾਂ ਵਿੱਚ ਸਾਡੀ ਸਹਾਇਤਾ ਕਰੋ, ਸਾਡੀ ਮਦਦ ਕਰੋ, ਵੀ ਅਸੀਂ ਉੱਥੇ ਆਰਕੈਸਟਰਾ ਵਾਲਿਆਂ ਦੇ ਨਾਲ ਠੁਮਕੇ ਲਾਵਾਂਗੇ ਤੇ ਤੁਸੀਂ ਵੀ ਸਾਡੇ ਨਾਲ ਨੱਚਿਓ। ਇਹੀ ਹੈ ਨਾ। ਤੇ ਇਹੀ ਉੱਥੇ ਅਰਦਾਸ ਕੀਤੀ ਵੀ ਪੀਟਰਨ ਆ ਜਿਹੜੀ ਮੈਂ ਅਰਦਾਸ ਕੀਤੀ ਹੈ ਨਾ ਪੰਜ ਸੌ ਪਾਉਂਡ ਲੈ ਕੇ, ਵੀ ਤੁਹਾਡੇ ਕੰਮਾਂ ਵਿੱਚ ਵਾਧਾ ਹੋਵੇ, ਤੁਸੀਂ ਹੋਰ ਟੈਕਸ ਚੋਰੀ ਕਰੋ। ਆਹ ਆਹ ਕਰਤੂਤ ਹੈ ਸਾਡੀ। ਮਤਲਬ ਬੈਂਕ ਕਰਪਟ ਕਰਨੀ ਹੋਵੇ, ਕਰਪਸ਼ਨ ਹੋਵੇ ਜਾਂ ਚੋਰੀ ਕਰਨੀ ਹੋਵੇ, ਜਿੰਨਾ ਵੀ ਅਸੀਂ ਵਿਆਜ ਲੈ ਸੌਰੀ ਕਰਜ਼ਾ ਲੈ ਕੇ ਨਾ ਮੋੜਨਾ ਹੋਵੇ, ਉਹ ਸਾਡੇ ਪੰਜਾਬੀ ਕਰਦੇ ਆ। ਮੈਂ ਵੀਡੀਓ ਕਿਉਂ ਪਾ ਰਿਹਾ? ਵੀ ਦਲਾਲ ਹੈਗੇ ਨੇ ਤੁਹਾਡਾ ਕਰਜ਼ਾ ਮਾਫ ਕਰਾਉਣ ਵਾਸਤੇ, ਜਿਹਨੇ ਕਰਜ਼ਾ ਦਿੱਤਾ ਉਹਨੂੰ ਸਜ਼ਾ ਦਿਵਾਉਣ ਵਾਸਤੇ। ਤੁਸੀਂ ਫਿਕਰ ਨਾ ਕਰੋ, ਤੁਸੀਂ ਜਿਹਤੋਂ ਮਰਜ਼ੀ ਉਧਾਰੇ ਪੈਸੇ ਮੰਗ ਲਓ, ਜਿਹਤੋਂ ਮਰਜ਼ੀ ਪ੍ਰਨੋਟ ਤੇ ਲੈ ਲਓ, ਜਿਹਤੋਂ ਮਰਜ਼ੀ ਕਰਜ਼ਾ ਚੱਕ ਲਓ, ਤੁਹਾਡਾ ਕਰਜ਼ਾ ਦਲਾਲ ਕਿਸਾਨ ਆਗੂ ਜਿਹੜੇ ਨੇ ਉਹ ਮਾਫ ਕਰਾ ਦੇਣਗੇ। ਹੁਣ ਜਿਹੜੇ ਮੜਾਕ ਪਿੰਡ ਵਿੱਚ ਇਹ ਘਟਨਾ ਵਾਪਰੀ ਹੈ ਤੇ ਉਹਨੇ ਕੀ ਕੀਤਾ ਸੀ? ਕਹਿੰਦਾ ਉਹਦੇ ਪਿਓ ਨੇ ਕਹਿੰਦੇ ਕਰਜ਼ਾ ਚੱਕਿਆ ਸੀ, ਜ਼ਮੀਨ ਵੇਚਤੀ ਸੀ, ਕਹਿੰਦੇ ਸਾਡੇ ਪਰਨੋਟ ਨਹੀਂ ਵਾਪਸ ਕੀਤੇ, ਪੈਸੇ ਤਾਂ ਹੀ ਦਿੱਤੇ ਸੀ। ਜਿਹੜਾ ਬੰਦਾ ਕਰਜ਼ਾ ਦੇ ਰਿਹਾ ਉਹ ਐਡਾ ਬੇਵਕੂਫ ਤਾਂ ਹੁੰਦਾ ਨਹੀਂ, ਜਾਂ ਪੈਸੇ ਮੋੜਨ ਵਾਲਾ ਵੀ ਐਡਾ ਬੇਵਕੂਫ ਨਹੀਂ ਹੁੰਦਾ ਵੀ ਬਿਨਾਂ ਪੈਸਿਆਂ ਤੋਂ, ਬਿਨਾਂ ਕਾਗਜ਼ ਪੱਤਰ ਤੋਂ ਕੋਈ ਤੁਹਾਨੂੰ ਪੈਸੇ ਫੜਾ ਜੇ, ਤੁਸੀਂ ਕਾਗਜ਼ ਪੱਤਰ ਲਓ ਨਾ, ਇਹ ਹੋ ਨਹੀਂ ਸਕਦਾ। ਜਾਣੀ ਕਿ ਇਹਨਾਂ ਕੋਲੇ ਵੀ ਆਪਣੇ ਵਕੀਲ ਰੱਖੇ ਹੋਏ ਨੇ ਕਿਸਾਨ ਜਥੇਬੰਦੀਆਂ ਦੇ ਦਲਾਲਾਂ ਕੋਲੇ। ਵਕੀਲ ਉਸ ਹਿਸਾਬ ਨਾਲ ਪੜ੍ਹਾ ਦਿੰਦੇ ਵੀ ਤੂੰ ਐਦਾਂ ਬੋਲਣਾ। ਅੱਜ ਮੈਂ ਘੁੰਮਣ ਬ੍ਰਦਰ ਨੇ ਛਿੱਤਰ ਖਾਧੇ ਹੁਣ ਕਰਨ ਵਾਲੇ ਕਰਨ ਬਾਠ ਵਾਲੇ ਕੇਸ ਵਿੱਚੋਂ ਦਲੀਲਾਂ ਦੇਈ ਗਏ, ਹੁਣ ਛਿੱਤਰ ਪਈ ਜਾਂਦੇ ਫਾੜ ਫਾੜ ਚਾਰ ਚੁਫੇਰੋਂ, ਇੱਕ ਵੀ ਕਮੈਂਟ ਉਹਦੇ ਹੱਕ ਵਿੱਚ ਨਹੀਂ ਆਉਂਦਾ। ਮੇਰਾ ਕਹਿਣ ਤੋਂ ਮਤਲਬ ਹੈ ਵੀ ਘਬਰਾਓ ਨਾ ਤੁਸੀਂ, ਆ ਵੀਡੀਓ ਸੁਣ ਲਿਓ ਧਿਆਨ ਦੇ ਨਾਲ, ਇਹ ਵੀਡੀਓ ਸੁਣ ਕੇ ਕਰਜ਼ਾ ਚੱਕ ਲਿਓ। ਨਾਲੇ ਮੈਂ ਥੋੜ੍ਹਾ ਜਿਹਾ ਹੋਰ ਪ੍ਰਮੋਸ਼ਨ ਕਰ ਦੂੰ ਵੀ ਹਾਂ ਫਲਾਣੇ ਨੇ ਚੱਕਿਆ ਸੀ ਕਰਜ਼ਾ, ਇਹ ਹੁਣ ਮਰੂਗਾ ਚਾਰ ਸਾਲ ਬਾਅਦ, ਜ਼ਮੀਨ ਵਿਕ ਗਈ ਇਹਦੀ। ਸ਼ਰਮ ਕਰੋ ਮਾੜੀ ਮੋਟੀ ਯਾਰ, ਤੁਹਾਨੂੰ ਕਿੱਦਾਂ ਸਮਝਾਈਏ, ਕਿੱਦਾਂ ਤੁਹਾਡੀ ਕਲਾਸ ਲਾਈਏ। ਕੱਲ੍ਹ ਮੈਨੂੰ ਇੱਕ ਸੱਜਣ ਨੇ ਫੋਨ ਕੀਤਾ, ਉਹ ਕਹਿੰਦਾ ਜੀ ਮੈਂ ਸਾਰਾ ਪੱਚੀ ਕੁ ਹਜ਼ਾਰ ਰੁਪਈਆ ਕਮਾਉਣਾ ਮਹੀਨੇ ਵਿੱਚ, ਪੱਚੀ ਹਜ਼ਾਰ ਰੁਪਈਆ। ਇੰਨਾ ਖੁਸ਼ ਉਹ ਬੰਦਾ, ਕਹਿੰਦਾ ਮੇਰੇ ਦੋ ਬੱਚੇ ਐ, ਦੋਨੇ ਕੁੜੀਆਂ ਉਹਦੇ।
ਤੇ ਮੈਂ ਨਾਂ ਤਾਂ ਨਹੀਂ ਲੈ ਰਿਹਾ ਕਿਉਂਕਿ ਫਿਰ ਜਿਹੜੇ ਸਾਡੇ ਬੰਦੇ ਕਮੈਂਟਾਂ ਵਿੱਚ ਪੁੱਛਣਗੇ, ਦੱਸੋ ਜੀ ਉਹ ਕਿੱਥੇ ਰਹਿੰਦਾ, ਦੱਸੋ ਜੀ ਉਹਦਾ ਕਾਰੋਬਾਰ ਕੀ ਹੈ। ਉਹ ਕਹਿੰਦਾ ਜੀ ਮੈਂ ਕੇਵਲ ਸਬਜ਼ੀ ਵੇਚਦਾ। ਕਹਿੰਦਾ ਇੱਕ ਹਜ਼ਾਰ ਰੁਪਈਆ ਮੈਂ ਰੋਜ਼ ਕਹਿੰਦਾ ਖਰਚਾ ਕੱਢ ਕੇ ਕਮਾ ਲੈਣਾ, ਜਾਣੀ ਕਿ ਉਹਦੇ ਕੋਲ ਕੀ ਹੈ, ਛੋਟਾ ਹਾਥੀ ਜਿਹਨੂੰ ਕਹਿੰਦੇ ਸਬਜ਼ੀ ਉਹ ਤੇ ਵੇਚਦਾ। ਕਹਿੰਦਾ ਸਾਰੇ ਖਰਚੇ ਕੱਢ ਕੇ ਮੈਂ ਇੱਕ ਹਜ਼ਾਰ ਰੁਪਈਆ ਕਮਾਉਣਾ, ਜਾਣੀ ਕਿ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਕਹਿੰਦਾ ਮੈਂ ਮਹੀਨੇ 'ਚ ਕਮਾਉਣਾ, ਬੜਾ ਸੌਖਾ। ਨਾਲੇ ਕਹਿੰਦਾ ਤਾਜ਼ੀ ਸਬਜ਼ੀ ਦੋ ਟਾਈਮ ਬਣਾ ਕੇ ਖਾਂਦੇ ਆ, ਇੰਨਾ ਖੁਸ਼। ਕਹਿੰਦਾ ਘੱਟੋ ਘੱਟ ਸੱਤ ਅੱਠ ਘੰਟੇ ਅਸੀਂ ਪਿੰਡਾਂ ਵਿੱਚ ਰਹਿੰਦੇ ਹਾਂ ਔਰ ਵਧੀਆ ਨੀਂਦ ਆਉਂਦੀ ਹੈ, ਨਾ ਕਿਸੇ ਦੀ ਨਿੰਦਿਆ ਕਰੀਏ ਨਾ ਕਿਸੇ ਦੀ ਚੁਗਲੀ ਕਰੀਏ। ਤੇ ਇਹ ਬੰਦੇ, ਕੋਈ ਕਹਿੰਦਾ ਮੇਰੇ ਕੋਲ ਵੀਹ ਕਿੱਲੇ ਜ਼ਮੀਨ ਸੀ, ਮੈਂ ਦਸ ਵੇਚਤੀ, ਕਰਜ਼ਾ ਤਾਂ ਵੀ ਨਹੀਂ ਲਿਆ। ਜਦੋਂ ਨਹੀਂ ਲੈਂਦਾ ਫਿਰ ਕਹਿੰਦੇ ਅਸੀਂ ਮਰਨਾ ਹੈ। ਮਰਨਾ ਕਿੱਥੇ ਹੈ? ਨਹਿਰ ਵਿੱਚ ਛਾਲ ਮਾਰ ਕੇ, ਤੇ ਨਾਲ ਚੌਦਾਂ ਪੰਦਰਾਂ ਸਾਲ ਦੇ ਮੁੰਡੇ ਨੂੰ ਲੈ ਕੇ ਮਰਿਆ ਬੰਦਾ। ਚਲੋ ਐਂਡ ਕਰ ਦੇਵਾਂ ਵੀ ਜਿਹਨੇ ਵੀ ਕਰਜ਼ਾ ਲੈਣਾ ਤੁਹਾਨੂੰ ਵਾਪਸ ਕਰਨ ਦੀ ਲੋੜ ਨਹੀਂ, ਕਿਸਾਨ ਆਗੂ ਦਲਾਲ ਤੁਹਾਡੇ ਖਾਤਰ ਧਰਨਾ ਲਾਉਣਗੇ, ਤੁਹਾਡਾ ਕਰਜ਼ਾ ਮਾਫ ਕਰਾਉਣਗੇ, ਜਿਹਨੇ ਕਰਜ਼ਾ ਦਿੱਤਾ ਹੋਇਆ ਉਹਨੂੰ ਫਸਾਉਣਗੇ। ਇਹ ਗੱਲ ਮੇਰੀ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।